ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਆ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ, ਇਹ ਸਾਰੇ ਆਪਣੇ ਦੁਪੱਟਾ ਸੂਟ ਰਹਿਣਗੇ, ਕਿਉਂਕਿ ਕਾਫੀ ਜਣਿਆਂ ਦੀ ਡਿਮਾਂਡ ਸੀ ਕਿ ਤੁਸੀਂ ਦੁਪੱਟਾ ਸੂਟ ਲੈ ਕੇ ਆਓ ਆਪਣੇ, ਜਿਹੜੇ ਅੱਗੇ ਸਮਰ ਦੇ ਵਿੱਚ ਵੇਅਰ ਕਰ ਸਕਦੇ ਆ। ਬੜੇ ਪਿਆਰੇ ਜਿਹੇ ਆਪਣੇ ਅੱਜ ਵਾਲੇ ਸੂਟ ਰਹਿਣਗੇ ਸਾਰੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਆਪਾਂ ਫੈਬਰਿਕ ਦੀ ਸਾਰੀ ਡਿਟੇਲ ਵੀਡੀਓ ਦੇ ਵਿੱਚ ਹੀ ਦਵਾਂਗੇ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਹੈ ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ। ਇਹ ਆਪਣਾ WhatsApp number ਹੈ ਜੀ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ। ਇਹ ਆਪਣਾ ਫਰਸਟ ਸੂਟ ਰਹੂਗਾ ਜੀ। ਇਹ ਹੈਗਾ ਪਿਓਰ ਜਾਰਜਟ ਦੇ, ਟਿਸਟਾ ਦੀ ਜਾਰਜਟ ਰਹੂਗੀ ਸਾਰੀ ਆਪਣੀ। ਠੀਕ ਹੈ ਜੀ, ਟਿਸਟਾ ਫੈਬਰਿਕ ਦਾ ਪਿਓਰ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਇਹ ਸ਼ੇਡ ਆ, ਮੋਰ ਪੰਖੀ ਜਿਹੀ ਟੋਨ, ਮਤਲਬ ਬਹੁਤ ਪਿਆਰਾ ਜਿਹਾ ਸੋਬਰ ਸਰਦਾਰੀ ਜਿਹਾ ਕਲਰ ਰਹੂਗਾ। ਤੇ ਇਹ ਪੂਰਾ ਹਾਈਲਾਈਟ ਕੀਤਾ ਹੋਇਆ ਇੱਦਾਂ, ਤੁਸੀਂ ਦੇਖ ਸਕਦੇ ਹੋ, ਵਰਕ ਹੋਇਆ ਸਾਰਾ, ਹਾਈਲਾਈਟ ਕੀਤੇ ਹੋਏ ਆ ਫਲਾਵਰ ਵਿੱਚ। ਠੀਕ ਹੈ ਜੀ, ਪਿਓਰ ਜਾਰਜਟ ਰਹੂਗੀ। ਇਹਦੀ ਸ਼ਰਟ ਕਰੇਪ ਦੀ ਇਹਦੇ ਨਾਲ ਬਾਟਮ ਰਹੂਗੀ ਜੀ, ਤੇ ਪਿਓਰ ਜਾਰਜਟ ਦਾ ਹੀ ਇਹਦੇ ਨਾਲ ਰਹੂਗਾ ਦੁਪੱਟਾ, ਪ੍ਰਿੰਟ ਦੁਪੱਟਾ ਰਹੂਗਾ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਣਾ ਆ ਗਿਆ ਇਹਦੇ ਨਾਲ ਦੁਪੱਟਾ। ਦੁਪੱਟੇ ਦੇ ਇਦਾਂ ਫੋਰ ਸਾਈਡ ਬਾਰਡਰ ਬਣਿਆ ਹੋਇਆ, ਫੋਰ ਸਾਈਡ ਬਾਰਡਰ ਆਊਗਾ ਦੁਪੱਟੇ ਦੇ। ਸੈਂਟਰ ਦੁਪੱਟੇ ਦਾ ਪਲੇਨ ਰਹੂਗਾ ਤੇ ਕਾਰਨਰਸ ਤੇ ਇਦਾਂ ਫਲਾਵਰ ਦਿੱਤਾ ਹੋਊਗਾ। ਠੀਕ ਹੈ ਜੀ, ਤੇ ਪਿਓਰ ਜਾਰਜਟ ਚ ਹੀ ਦੁਪੱਟਾ ਇਹਦਾ ਆ ਜਾਊਗਾ। ਸ਼ਰਟ ਤੇ ਹਾਈਲਾਈਟ ਹੈ ਜੀ। ਠੀਕ ਹੈ, ਟਿਸਟਾ ਦਾ ਰਹਿਣਗੇ ਇਹ ਦੁਪੱਟਾ ਸੂਟ। ਤੁਸੀਂ ਇਹਨੂੰ ਇਦਾਂ ਸਿੰਪਲ ਵੀ ਰੈਡੀ ਕਰਵਾ ਸਕਦੇ ਹੋ ਤੇ ਸਲਵਾਰ ਤੇ ਆਪਾਂ ਇਹਦਾ ਵਰਕ ਵਗੈਰਾ ਕਰਕੇ ਇਹਨੂੰ ਥੋੜਾ ਹੋਰ ਵੀ ਡਿਜ਼ਾਈਨ ਕਰ ਸਕਦੇ ਹਾਂ। ਇਹ ਤੁਹਾਡੀ ਚੋਇਸ ਹੋਊਗੀ ਜੀ। ਠੀਕ ਹੈ ਜੀ, ਕਲਰ ਇਹ ਬਹੁਤ ਪਿਆਰਾ ਰਹੂਗਾ। ਇਹ ਆ ਗਿਆ ਜੀ ਆਪਣਾ ਫਰਸਟ ਸੂਟ। ਸੈਕਿੰਡ ਸੂਟ ਆਪਣਾ ਆ ਗਿਆ ਜੀ ਇਹ ਵਾਲਾ। ਪ੍ਰਿੰਟ ਜਿਹੜੇ ਆਪਣੇ ਅੱਜ ਵਾਲੇ ਆ ਸਾਰੇ ਇੱਕ ਤੋਂ ਇੱਕ ਰਹਿਣਗੇ ਜੀ, ਸਾਰੇ ਨਿਊ ਪ੍ਰਿੰਟ ਨੇ ਤੇ ਨਿਊ ਹੀ ਆਪਣੇ ਆਰਟੀਕਲ ਨੇ ਇਹ ਸਾਰੇ। ਇਹ ਵੀ ਹੈਗਾ ਜੀ ਬਲੈਕ ਦੇ ਵਿੱਚ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਰਹੂਗਾ। ਠੀਕ ਹੈ ਜੀ, ਪ੍ਰਿੰਟ ਇਹਦਾ ਤੁਸੀਂ ਚੈੱਕ ਕਰੋ, ਬਲੈਕ ਬੇਸ ਸਕਿਨ ਕਲਰ ਦੇ ਉੱਪਰ ਫਲਾਵਰ, ਇਹਦੇ ਉੱਪਰ ਵੀ ਵਰਕ ਹੈ, ਤੁਸੀਂ ਚੈੱਕ ਕਰ ਸਕਦੇ ਹੋ ਬੈਕ ਤੋਂ। ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਕੰਮ ਕੀਤਾ ਹੋਇਆ ਸਾਰੇ ਪ੍ਰਿੰਟ ਦੇ ਉੱਪਰ। ਇੱਦਾਂ ਬੈਕ ਤੋਂ ਥੋੜਾ ਸ਼ੋ ਹੋ ਰਿਹਾ ਕਿਉਂਕਿ ਵੀਡੀਓ 'ਚ ਇੱਦਾਂ ਸ਼ੋ ਨਹੀਂ ਹੁੰਦਾ। ਪੂਰੇ ਦੇ ਉੱਪਰ ਵਰਕ ਦਿੱਤਾ ਹੋਇਆ ਬਹੁਤ ਪਿਆਰਾ ਜਿਹਾ ਸ਼ਰਟ ਦੇ ਉੱਪਰ। ਠੀਕ ਹੈ ਜੀ, ਫੈਬਰਿਕ ਇਹ ਵੀ ਜਾਰਜਟ ਰਹੂਗਾ ਜੀ, ਟਿਸਟਾ ਦੀ ਜਾਰਜਟ ਰਹੂਗੀ। ਕਰੇਪ ਦੀ ਇਹਦੇ ਨਾਲ ਆ ਗਈ ਜੀ ਪਲੇਨ ਬਾਟਮ। ਇਹਦੇ ਬਾਟਮ ਤੇ ਆਪਾਂ ਥੋੜਾ ਬਹੁਤਾ ਮਿਸ ਵਰਕ ਕਰਾਂਗੇ, ਹੈਂਡ ਵਰਕ ਵੀ ਕਰ ਸਕਦੇ ਹਾਂ, ਤਾਂ ਇਹਦੇ ਨਾਲ ਆਪਾਂ ਮਿਲਦਾ ਜੁਲਦਾ ਵੀ ਵਰਕ ਦੇ ਸਕਦੇ ਹਾਂ।
ਪਿਓਰ ਜਾਰਜਟ ਦਾ ਹੀ ਰਹੂਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਇਹਦਾ ਵੀ ਬਹੁਤ ਪਿਆਰਾ ਹੈ। ਏਦਾਂ ਇਹ ਆ ਗਿਆ ਜੀ ਸੈਂਟਰ ਇਹਦਾ ਵੀ, ਇਦਾਂ ਸੈਲਫ ਆ ਜਾਂਦੀ ਹੈ ਸੈਂਟਰ ਦੇ ਵਿੱਚ ਤੇ ਇਦਾਂ ਬੰਚ ਦਿੱਤੇ ਹੋਏ ਆ ਕਾਰਨਰ ਦੇ ਉੱਪਰ ਐਂਡ ਇਦਾਂ ਬਾਰਡਰ ਆ ਜਾਂਦਾ ਸਕਿਨ ਜਿੱਦਾਂ ਆਪਣੀ ਸ਼ਰਟ ਤੇ ਆ ਜਾਂਦਾ। ਠੀਕ ਹੈ ਜੀ, ਖੁੱਲੇ ਡੁੱਲੇ ਦੁਪੱਟੇ ਰਹਿਣਗੇ ਢਾਈ ਮੀਟਰ ਦੇ। ਇਦਾਂ ਦੁਪੱਟਾ ਇਹਦਾ ਵੀ ਪਿਓਰ ਜਾਰਜਟ ਦੇ ਵਿੱਚ ਰਹੂਗਾ। ਇਹ ਆਪਣੇ ਸਾਰੇ ਨਿਊ ਜਿਹੇ ਆਰਟੀਕਲ ਨੇ ਜੀ। ਇਹ ਕਲਰ ਜਿੱਦਾਂ ਬਲੈਕ ਤੁਹਾਨੂੰ ਫਸਟ ਸ਼ੇਡ ਦਿਖਾਇਆ ਮੈਂ, ਕਲਰ ਸਾਰੇ ਹੀ ਬਹੁਤ ਪਿਆਰੇ ਆ। ਐਂਡ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਡਿਜ਼ਾਈਨਰ ਪੀਸ ਹੈ ਜੀ। ਇਹ ਵੀ ਜਾਰਜਟ ਦੇ ਉੱਪਰ ਹੀ ਰਹੂਗਾ, ਟੀਸਟਾ ਦਾ ਸੂਟ ਰਹੂਗਾ ਇਹ ਵੀ। ਇਹ ਥੋੜਾ ਡਿਜ਼ਾਈਨਰ ਪੀਸ ਆ ਗਿਆ ਤੇ ਫੈਬਰਿਕ ਇਹ ਵੀ ਤੁਸੀਂ ਜਿੱਦਾਂ ਆਪਾਂ ਪਹਿਲਾ ਸੂਟ ਬਲੈਕ ਤੁਹਾਨੂੰ ਦਿਖਾਇਆ, ਵੀ ਬਲੈਕ ਦੇ ਵਿੱਚ ਹੀ ਆ। ਇਹਦੇ ਵੀ ਸਾਰੇ ਦੇ ਉੱਪਰ ਇਦਾਂ ਬੈਕ ਤੋਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਵਰਕ ਆ ਜਾਊਗਾ ਪੂਰੇ ਦੇ ਉੱਪਰ, ਇਦਾਂ ਵਰਕ ਦਿੱਤਾ ਹੋਇਆ ਸ਼ਰਟ ਦੇ ਵਿੱਚ। ਠੀਕ ਹੈ ਜੀ, ਇਹ ਆ ਗਿਆ ਜੀ, ਇਹਦਾ ਇਦਾਂ ਆਊਗਾ, ਇਹਦੇ ਵਿੱਚ ਲਾਈਨਾਂ ਦਿੱਤੀਆਂ ਹੋਈਆਂ, ਡਿਜ਼ਾਈਨ ਇਦਾਂ। ਇਹ ਆਪਣਾ ਨੈਕ ਦੇ ਕੋਲੇ ਬੰਚ ਆ ਜਾਊਗਾ, ਪੂਰੇ ਦੇ ਵਿੱਚ ਵਰਕ ਰਹੂਗਾ ਜੀ, ਮੈਂ ਤੁਹਾਨੂੰ ਦੁਬਾਰਾ ਦੱਸ ਰਹੀ ਹਾਂ। ਐਲੀਗੈਂਟ ਜੇ ਸੂਟ ਆ ਇਹ। ਇੱਥੇ ਆਪਣੀ ਨੈਕ ਬਣੂਗੀ ਜੀ, ਇਹ ਬੰਚ ਆ ਜਾਊਗਾ ਆਪਣੇ ਘੇਰੇ ਦੇ ਉੱਪਰ ਐਂਡ ਇਹ ਇਹਦੇ ਨੀਚੇ ਇਦਾਂ ਬਾਰਡਰ ਦਿੱਤਾ ਹੋਇਆ। ਇਹ ਤੁਹਾਡੀ ਚੁਆਇਸ ਹੈ ਬਾਰਡਰ ਰੱਖਣਾ, ਵੈਸੇ ਇਹ ਬਹੁਤ ਗ੍ਰੇਸਫੁਲ ਲੱਗ ਰਿਹਾ ਇਦਾਂ ਵਰਕ, ਸਾਰੀ ਮਤਲਬ ਸ਼ਰਟ 'ਚ ਇਦਾਂ ਹੀ ਵਰਕ ਆ। ਚੈੱਕ ਕਰੋ, ਪਿਓਰ ਜਾਰਜਟ ਦੇ ਰਹਿਣਗੇ ਇਹ। ਠੀਕ ਹੈ ਜੀ, ਇਹਦਾ ਫਰੰਟ ਆ ਗਿਆ ਐਂਡ ਸੇਮ ਹੀ ਇਹਦੀ ਬੈਕ ਹੈ ਇਦਾਂ। ਇਹ ਇਹਦੀ ਬੈਕ ਦਾ ਕੰਮ ਆ ਗਿਆ, ਮੀਨਸ ਇਦਾਂ ਆਊਗਾ। ਨੈਕ ਆ ਗਈ, ਘੇਰਾ, ਬੈਕ ਤੇ ਵੀ ਸੇਮ ਬਾਰਡਰ ਰਹੂਗਾ ਇਦਾਂ ਹੀ ਆਊਗਾ ਜੀ ਇਹਦੇ ਬੈਕ ਤੇ ਬਾਰਡਰ ਇਦਾਂ। ਠੀਕ ਹੈ, ਫਰੰਟ ਐਂਡ ਬੈਕ ਸੇਮ ਆਊਗਾ। ਐਂਡ ਇਹ ਆ ਗਈਆਂ ਜੀ ਇਹਦੀਆਂ ਸਲੀਵਸ ਤੇ ਕੰਮ, ਇਹ ਸਲੀਵਸ ਆਉਣਗੀਆਂ ਇਦਾਂ, ਬਾਜੂ ਦੇ ਉੱਪਰ ਆ ਜਾਊਗਾ ਇਹ ਵਾਲਾ ਬੰਚ ਆ ਜਾਊਗਾ। ਇਹ ਪੈਟਰਨ ਵੀ ਬਹੁਤ ਸੋਹਣਾ ਬਣਿਆ ਹੋਇਆ, ਬਲੈਕ ਐਂਡ ਸਕਿਨ the combination ਰਹੂਗਾ ਇਹ। ਬਹੁਤ ਪਿਆਰਾ ਜਿਹਾ ਇਹ ਵੀ ਆਪਣਾ ਪੈਟਰਨ ਆ। ਪਿਓਰ ਜਾਰਜਟ ਰਹੂਗੀ ਜੀ, ਪਲੇਨ ਕਰੇਪ ਦੀ ਇਹਦੇ ਨਾਲ ਵੀ ਬਾਟਮ ਰਹੂਗੀ ਤੇ ਪਿਓਰ ਜਾਰਜਟ ਦਾ ਇਹਦੇ ਨਾਲ ਵੀ ਦੁਪੱਟਾ ਰਹੂਗਾ ਜੀ। ਦੁਪੱਟਾ ਇਹਦਾ ਵੀ ਬਹੁਤ ਪਿਆਰਾ, ਦੁਪੱਟੇ ਬਹੁਤ ਹੀ ਜ਼ਿਆਦਾ ਪਿਆਰੇ ਆ ਇਹਨਾਂ ਦੇ। ਇਹਦਾ ਦੁਪੱਟਾ ਵੀ ਬਹੁਤ ਪਿਆਰਾ ਏਦਾਂ ਚੈੱਕ ਕਰੋ, ਬਹੁਤ ਪਿਆਰਾ ਜਿਹਾ ਪ੍ਰਿੰਟ ਐਂਡ ਸ਼ਰਟ ਦੀ ਤਰ੍ਹਾਂ ਦੇ ਵਿੱਚ ਸੈਲਫ ਆ ਜਾਂਦੀ ਹੈ ਏਦਾਂ, ਲਾਈਨਾਂ ਦਿੱਤੀਆਂ ਹੋਈਆਂ, ਬਾਰਡਰ ਐਂਡ ਏਦਾਂ ਫਲਾਵਰ ਦਿੱਤੇ ਹੋਏ ਆ।
ਪਿਓਰ ਜਾਰਜਟ ਦੇ ਦੁਪੱਟੇ ਨੇ ਜੀ ਇਹ। ਇਹ ਜਮਾ ਵੀ ਸਿਰ ਤੋਂ ਸਲਿੱਪ ਨਹੀਂ ਹੁੰਦੇ ਹੈਗੇ, ਠੀਕ ਹੈ ਜੀ। ਤੇ ਬਹੁਤ ਪਿਆਰੇ ਜਿਹੇ ਆਪਣੇ ਫੈਬਰਿਕ ਰਹੂਗਾ ਤੇ ਸੂਟ ਰਹੂਗਾ, ਠੀਕ ਹੈ ਜੀ। ਇਹ ਵੀ ਬਲੈਕ ਕਲਰ ਦੇ ਵਿੱਚ ਆ ਗਿਆ। ਐਂਡ ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਕਲਰ ਇਹ ਵੀ ਬਹੁਤ ਜ਼ਿਆਦਾ ਪਿਆਰਾ ਰਹੂਗਾ। ਇਹ ਬਰਬਰੀ ਦੇ ਉੱਪਰ ਨੇ ਜੀ। ਬਰਬਰੀ ਫੈਬਰਿਕ ਇਦਾਂ ਦਾ ਕਿ ਆਪਣਾ ਸਰਦੀ ਗਰਮੀ ਯੂਜ਼ ਹੁੰਦਾ। ਇਹਨੂੰ ਆਪਾਂ ਗਰਮੀ 'ਚ ਵੀ ਪਾਰਟੀ ਵੇਅਰ ਯੂਜ਼ ਕਰ ਸਕਦੇ ਹਾਂ, ਸਰਦੀ ਵੀ। ਇਹ ਇਦਾਂ ਦਾ ਫੈਬਰਿਕ ਹੈ, ਟਾਫਟਾ ਲਾਈਨਿੰਗ ਲੱਗ ਕੇ ਆਪਾਂ ਇਹਨੂੰ ਰੈਡੀ ਕਰਦੇ ਹਾਂ ਜਦੋਂ, ਤੇ ਕਾਫੀ ਟ੍ਰੈਂਡ ਦੇ ਵਿੱਚ ਵੀ ਹੈ ਇਹ ਫੈਬਰਿਕ, ਸੌਫਟ ਫੈਬਰਿਕ ਹੈ। ਇਹ ਵੀ ਕਲਰ ਬਹੁਤ ਪਿਆਰਾ ਜੀ, ਇਹ ਬਰਬਰੀ ਦੇ ਵਿੱਚ ਆ ਜਾਊਗਾ ਏਦਾਂ, ਠੀਕ ਹੈ ਜੀ। ਇਹ ਵੀ ਪੂਰਾ ਮੀਨਸ ਹਾਈਲਾਈਟ ਹੋਇਆ ਹੋਇਆ। ਕਲਰ ਤੁਸੀਂ ਚੈੱਕ ਕਰੋ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਜਿਹਾ ਕਲਰ ਆ ਤੇ ਕੰਬੀਨੇਸ਼ਨ ਪੂਰਾ ਹਾਈਲਾਈਟ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਇਹ ਵੀ। ਐਂਡ ਇਹਦੇ ਨਾਲ ਵੀ ਕਰੇਪ ਦੀ ਬਾਟਮ ਰਹੂਗੀ, ਠੀਕ ਹੈ ਜੀ। ਤੇ ਦੁਪੱਟੇ ਇਹਨਾਂ ਦੇ ਵੀ ਬਹੁਤ ਜ਼ਿਆਦਾ ਪਿਆਰੇ ਆ। ਬਰਬਰੀ ਦੇ ਵਿੱਚ ਹੀ ਦੁਪੱਟਾ ਰਹੂਗਾ ਇਹਦਾ। ਇਹ ਵੀ ਆਪਣੇ ਸਲਿੱਪਰੀ ਨਹੀਂ ਹੁੰਦੇ ਦੁਪੱਟੇ ਏਦਾਂ, ਠੀਕ ਹੈ ਜੀ। ਇਹ ਆ ਗਿਆ ਇਹਦਾ ਦੁਪੱਟਾ। ਦੁਪੱਟਾ ਇਹਦਾ ਵੀ ਬਹੁਤ ਗ੍ਰੇਸਫੁਲ ਹੈ। ਏਦਾਂ ਪੂਰੇ ਦੇ ਵਿੱਚ ਇਦਾਂ ਡਿਜ਼ਾਈਨ ਆ ਜਾਂਦਾ ਜਿੱਦਾਂ ਆਪਣੀ ਸ਼ਰਟ ਦੇ ਵਿੱਚ, ਠੀਕ ਹੈ ਜੀ। ਕਲਰ ਬਹੁਤ ਹੀ ਪਿਆਰਾ ਇਹ ਕਲਰ ਆ, ਠੀਕ ਹੈ। ਇਹਦੇ ਤੁਸੀਂ ਦੁਪੱਟੇ ਦੇ ਉੱਪਰ ਵਰਕ ਵਗੈਰਾ ਵੀ ਕਰ ਸਕਦੇ ਹੋ। ਮੈਂ ਤੁਹਾਨੂੰ ਲਾਸਟ ਦੇ ਵਿੱਚ ਰੈਡੀ ਹੋਇਆ ਵੀ ਸੂਟ ਬਰਬਰੀ ਦਾ ਇੱਕ ਤੁਹਾਡੇ ਨਾਲ ਸ਼ੇਅਰ ਕਰਾਂਗੀ, ਉਹਨੂੰ ਆਪਾਂ ਰੈਡੀ ਕੀਤਾ ਵਰਕ ਵਗੈਰਾ ਕਰਕੇ। ਦੁਪੱਟੇ ਦੇ ਉੱਪਰ ਤੁਸੀਂ ਕੱਟ ਵਰਕ ਕਰਾ ਸਕਦੇ ਹੋ, ਲੇਸ ਦੀ ਫਿਨਿਸ਼ਿੰਗ ਦੇ ਸਕਦੇ ਹੋ, ਬਾਟਮ ਤੇ ਕੰਮ ਹੋ ਜਾਊਗਾ। ਹਾਂਜੀ, ਤੇ ਕਲਰ ਵੀ ਬਹੁਤ ਪਿਆਰਾ ਇਹ ਵਾਲਾ ਆਪਣਾ ਕਲਰ ਕੰਬੀਨੇਸ਼ਨ, ਨਿਊ ਜਿਹਾ ਸ਼ੇਡ ਦਾ ਕੰਬੀਨੇਸ਼ਨ ਹੈ ਤੇ ਬਹੁਤ ਪਿਆਰਾ ਲੱਗ ਰਿਹਾ ਹੈ, ਠੀਕ ਹੈ ਜੀ। ਬਰਬਰੀ ਫੈਬਰਿਕ, ਕਰੇਪ ਦੀ ਬਾਟਮ ਇਹਦੀ ਰਹੂਗੀ ਤੇ ਵਿਦ ਵਰਕ ਆ। ਇਹਨੂੰ ਆਪਾਂ ਇਦਾਂ ਵੀ ਰੈਡੀ ਕਰਵਾ ਸਕਦੇ ਹਾਂ, ਇਹਦੇ ਤੇ ਕੁਝ ਵੀ ਕਰਾਉਣ ਦੀ ਨੀਡ ਨਹੀਂ ਕਿਉਂਕਿ ਇਹਦੇ ਉੱਪਰ ਪਹਿਲਾਂ ਹੀ ਹਾਈਲਾਈਟ ਕੀਤਾ ਹੋਇਆ, ਠੀਕ ਹੈ ਜੀ। ਤੇ ਨੈਕਸਟ ਇਹਦੇ ਵਿੱਚ ਆਪਣੇ ਕੋਲੇ ਆ ਜਾਂਦਾ ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ। ਇਹ ਸਾਰੇ ਇੱਕ ਤੋਂ ਇੱਕ ਪ੍ਰਿੰਟ ਰਹਿਣਗੇ ਜੀ। ਇਹ ਵੀ ਬੜਾ ਮਿੱਠਾ ਜਿਹਾ ਪੀਚ ਜਿਹੀ ਟੋਨ ਹੈ, ਲਾਈਟ ਜਿਹੀ ਪੀਚ ਟੋਨ, ਬਹੁਤ ਹੀ ਪਿਆਰਾ ਜਿਹਾ ਹੈ ਜੀ ਇਹ ਵੀ। ਅੱਜ ਵਾਲੇ ਸਾਰੇ ਸੂਟ ਹੀ ਪਰਸਨਲੀ ਵੀ ਮੈਨੂੰ ਇੰਨੇ ਜ਼ਿਆਦਾ ਪਿਆਰੇ ਲੱਗੇ ਇਹ। ਚੈੱਕ ਕਰੋ ਤੁਸੀਂ, ਇਹ ਵੀ ਪ੍ਰਿੰਟ ਐਂਡ ਕਲਰ ਬਹੁਤ ਜ਼ਿਆਦਾ ਪਿਆਰਾ। ਇਹ ਵੀ ਸੇਮ ਪਿਓਰ ਬਰਬਰੀ ਦੇ ਉੱਪਰ ਰਹੂਗੀ ਜੀ ਸ਼ਰਟ, ਹਾਈਲਾਈਟ ਕੀਤੀ ਹੋਈ ਹੈ ਸ਼ਰਟ ਸਾਰੀ ਸੇਮ ਉਦਾਂ ਹੀ ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਹੈ, ਠੀਕ ਹੈ ਜੀ। ਐਂਡ ਕਰੇਪ ਦੀ ਰਹੂਗੀ ਬਾਟਮ ਇਹਦੇ ਨਾਲ ਪਲੇਨ। ਕਰੇਪ ਦੀ ਬਾਟਮ ਦੀ ਢਾਈ ਢਾਈ ਕੱਟ ਰਹੂਗੀ ਜੀ ਸਾਰੇ ਸੂਟਾਂ ਦੇ ਨਾਲ। ਐਂਡ ਦੁਪੱਟਾ ਇਹਦਾ ਵੀ ਬਹੁਤ ਜ਼ਿਆਦਾ ਪਿਆਰਾ।
ਚੈੱਕ ਕਰੋ ਤੁਸੀਂ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਇਹਦਾ। ਸੈਂਟਰ 'ਚ ਵੀ ਬੰਚ ਆ ਜਾਂਦਾ ਐਂਡ ਪੱਲਿਆਂ ਦੇ ਉੱਪਰ ਇਦਾਂ ਆ ਜਾਊਗਾ। ਠੀਕ ਹੈ ਜੀ। ਇਹਦੇ ਤੇ ਤੁਸੀਂ ਲੇਸ ਦੀ ਫਿਨਿਸ਼ਿੰਗ ਵੀ ਕਰਵਾ ਸਕਦੇ ਹੋ ਤੇ ਵਰਕ ਵੀ ਕਰਵਾ ਸਕਦੇ ਆ ਆਪਾਂ, ਜਿੱਦਾਂ ਕੱਟ ਵਰਕ ਵਗੈਰਾ। ਜਿਹੜੇ ਆਪਣੇ ਸੂਟ ਹੈ ਜੀ, ਹਰ ਏਜ ਲਈ ਪਰਫੈਕਟ ਰਹਿਣਗੇ। ਗਰਲਿਸ਼ ਲੁੱਕ 'ਚ ਵੀ ਆਪਾਂ ਵੇਅਰ ਕਰ ਸਕਦੇ ਆ। ਕਲਰ ਸਾਰੇ ਇਹ ਇੱਕ ਤੋਂ ਇੱਕ ਨੇ। ਤੇ ਨੈਕਸਟ ਇਹਦੇ ਵਿੱਚ ਆ ਜਾਂਦਾ ਜੀ ਇਹ ਵੀ ਕਲਰ ਬਹੁਤ ਹੀ ਪਿਆਰਾ, ਬਲੈਕ ਐਂਡ ਸਕਿਨ the combination, ਜੋ ਕਿ ਬਹੁਤ ਜ਼ਿਆਦਾ ਪਿਆਰਾ। ਚੈੱਕ ਕਰੋ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ। ਇੱਕ ਮਤਲਬ ਬਰਬਰੀ ਵੀ ਕਾਫੀ ਟਾਈਪ ਦੀਆਂ ਆਉਂਦੀ ਹੈ ਜੀ, ਇੱਕ ਮਤਲਬ ਬਹੁਤ ਜ਼ਿਆਦਾ ਹਾਰਡ ਬਰਬਰੀ ਹੁੰਦੀ ਹੈ। ਇਹ ਆਪਣੇ ਬਿਲਕੁਲ ਸੌਫਟ ਪਿਓਰ ਦੇ ਵਿੱਚ ਰਹਿਣਗੇ। ਠੀਕ ਹੈ ਜੀ। ਇਹਦੇ ਵਿੱਚ ਵੀ ਇਦਾਂ ਹੀ ਹਾਈਲਾਈਟ ਕੀਤਾ ਹੋਇਆ। ਇਹਦਾ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕ, ਇਦਾਂ ਹਾਈਲਾਈਟ ਆਊਗਾ, ਚੈੱਕ ਕਰ ਸਕਦੇ ਹੋ ਕਲਰ ਕੰਬੀਨੇਸ਼ਨ ਇਹਦਾ, ਬਲੈਕ ਐਂਡ ਸਕਿਨ, ਜੋ ਕਿ ਬਹੁਤ ਪਿਆਰਾ ਲੱਗ ਰਿਹਾ। ਠੀਕ ਹੈ ਜੀ। ਇਹਦੇ ਨਾਲ ਇਦਾਂ ਸਕਿਨ ਦੀ ਬਾਟਮ ਰਹੂਗੀ ਤੇ ਦੁਪੱਟਾ ਵੀ ਇਹਦੇ ਨਾਲ ਬਹੁਤ ਪਿਆਰਾ ਜਿਹਾ। ਠੀਕ ਹੈ ਜੀ। ਬਾਕੀ ਫੈਬਰਿਕ ਦੀ ਡਿਟੇਲ, ਪੂਰਾ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਰਹੀ ਹਾਂ, ਤਾਂ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਦੁਪੱਟਾ ਇਹਦਾ ਬਹੁਤ ਜ਼ਿਆਦਾ ਪਿਆਰਾ ਇਹਦਾ ਵੀ ਰੈਡੀ ਹੋਇਆ। ਫੋਰ ਸਾਈਡ ਇਦਾਂ ਬਾਰਡਰ ਆ ਜਾਂਦਾ, ਵਿੱਚ ਇਦਾਂ ਫਲਾਰ ਦਿੱਤੇ ਹੋਏ, ਪੂਰੇ ਦੇ ਵਿੱਚ ਸੈਲਫ ਆ ਜਾਂਦੀ ਹੈ। ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਜਿਹਾ ਦੁਪੱਟਾ ਇਹਦਾ ਵੀ। ਠੀਕ ਹੈ ਜੀ। ਸ਼ਰਟ, ਬਾਟਮ ਐਂਡ ਦੁਪੱਟਾ। ਇਹਦੇ ਉੱਪਰ ਆਪਾਂ ਜਿੱਦਾਂ ਬਲੈਕ ਕੱਟ ਵਰਕ ਵਗੈਰਾ ਕਰ ਸਕਦੇ ਹਾਂ, ਜੋ ਕਿ ਹੋਰ ਵੀ ਗ੍ਰੇਸਫੁਲ ਬਣਾਊਗਾ ਇਹਨੂੰ। ਠੀਕ ਹੈ ਜੀ। ਕਲਰ ਇਹ ਵੀ ਬਹੁਤ ਪਿਆਰਾ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ, ਇਹ ਵੀ ਕਲਰ ਬਹੁਤ ਪਿਆਰਾ। ਠੀਕ ਹੈ। ਜਿਹੜੇ ਮੈਂ ਤੁਹਾਨੂੰ ਪਹਿਲਾਂ ਸਾਰੇ ਸੂਟ ਦਿਖਾਏ ਆ, ਉਹ ਆਪਣੇ ਹਾਈਲਾਈਟ ਕੀਤੇ ਹੋਏ ਸੂਟ ਸੀ, ਸਾਰੇ ਇਹਨਾਂ ਦੇ ਉੱਪਰ ਵਰਕ ਸੀ। ਇਹ ਵਿਦਆਊਟ ਹਾਈਲਾਈਟ ਆ। ਇਹ ਵੀ ਦੁਪੱਟਾ ਸੂਟ ਸੇਮ ਹੀ, ਫੈਬਰਿਕ ਸੇਮ ਹੀ ਰਹੂਗਾ, ਬਟ ਇਹਦੇ ਉੱਪਰ ਵਰਕ ਨਹੀਂ ਹੈ। ਕਲਰ ਤੁਸੀਂ ਚੈੱਕ ਕਰੋ, ਇਹ ਵੀ ਕਲਰ ਐਂਡ ਪ੍ਰਿੰਟ ਲਾਈਟ ਜੀ ਪੀਚ ਜੀ ਟੋਨ ਦੇ ਉੱਪਰ ਹੈ। ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਐਂਡ ਪ੍ਰਿੰਟ। ਸਿਰਫ ਇਹਦੇ ਉੱਪਰ ਆਪਾਂ ਹਾਈਲਾਈਟ ਨਹੀਂ ਕੀਤੇ, ਇਹ ਵਿਦਆਊਟ ਹਾਈਲਾਈਟ ਆ। ਠੀਕ ਹੈ ਜੀ। ਇਹਦੇ ਨਾਲ ਬਾਟਮ ਆ ਗਈ ਪਲੇਨ। ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ ਬਰਬਰੀ ਦੇ ਵਿੱਚ ਹੀ, ਬਰਬਰੀ ਫੈਬਰਿਕ ਐਂਡ ਕਰੇਪ the bottom. ਦੁਪੱਟਾ ਇਹਦਾ ਵੀ ਬਹੁਤ ਜ਼ਿਆਦਾ ਪਿਆਰਾ, ਚੈੱਕ ਕਰੋ। ਏਦਾਂ ਖੁੱਲੇ ਡੁੱਲੇ ਦੁਪੱਟੇ ਆ ਜੀ ਇਹਦੇ, ਜਿੱਦਾਂ ਆਪਾਂ ਸਿਰ ਤੇ ਲੈ ਕੇ ਬੁੱਕਲ ਮਾਰਦੇ ਹਾਂ ਤਾਂ ਬਹੁਤ ਖੁੱਲੇ ਡੁੱਲੇ ਦੁਪੱਟੇ ਰਹਿਣਗੇ। ਏਦਾਂ ਦੁਪੱਟਾ ਬਹੁਤ ਹੀ ਸਟਾਈਲਿਸ਼ ਜਿਹਾ ਬਣਿਆ ਹੋਇਆ ਹੈਗਾ, ਚੈੱਕ ਕਰੋ। ਸਾਰੇ ਦੇ ਵਿੱਚ ਪ੍ਰਿੰਟ ਆ ਗਿਆ।
ਏਦਾਂ ਬਹੁਤ ਪਿਆਰਾ ਜਿਹਾ ਵੀ ਆਪਣਾ ਸੂਟ ਰੈਡੀ ਹੋਊਗਾ। ਠੀਕ ਹੈ ਜੀ। ਤੇ ਨੈਕਸਟ ਆ ਜਾਂਦਾ ਇਸ ਦੇ ਵਿੱਚ ਆਪਣੇ ਕੋਲੇ ਫਰੋਜੀ ਕਲਰ, ਬੜਾ ਮਿੱਠਾ ਜਿਹਾ, ਜਿੱਦਾਂ ਸਮਰ ਦੇ ਅਕੋਰਡਿੰਗ ਕਲਰ ਹੈ ਆਪਣਾ ਇਹ ਫਰੋਜੀ ਕਲਰ। ਐਂਡ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਜਿਹਾ ਸ਼ੇਡ ਹੈ ਵੀ। ਠੀਕ ਹੈ ਜੀ। ਇਹ ਆ ਗਈ ਜੀ ਇਹਦੀ ਸਲਵਾਰ ਐਂਡ ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਜਦ ਆਪਣਾ ਮਤਲਬ ਜ਼ਿਆਦਾ ਸੋਹਣਾ ਲੱਗਦਾ ਤਾਂ ਸੂਟ ਦੀ ਗ੍ਰੇਸ ਹੋਰ ਵੀ ਉੱਠ ਕੇ ਆਉਂਦੀ ਆ। ਇਦਾਂ ਦੇ ਬਾਰਡਰ ਰਹੂਗਾ, ਸਾਈਡਸ ਤੇ ਬੰਚ ਆ ਜਾਣਗੇ ਇਦਾਂ। ਠੀਕ ਹੈ ਜੀ। ਇਦਾਂ ਇਹ ਇਦਾਂ ਦੀਆਂ ਚੀਜ਼ਾਂ ਜੀ, ਇਹ ਸਦਾ ਬਹਾਰ ਰਹਿਣ ਵਾਲੇ ਮੀਨਸ ਸੂਟ ਆ, ਜਿੱਦਾਂ ਆਪਾਂ ਕਦੇ ਵੀ ਇਹਨਾਂ ਨੂੰ ਵੇਅਰ ਕਰ ਸਕਦੇ ਹਾਂ, ਆਊਟ ਆਫ ਫੈਸ਼ਨ ਨਹੀਂ ਹੁੰਦੇ ਹੈਗੇ। ਤਾਂ ਇਸ ਬਰਬਰੀ ਦੇ ਵਿੱਚ ਸੀ, ਕੁਝ ਜਾਰਜਟ ਦੇ ਵਿੱਚ ਸੀ, ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ ਸੂਟ ਅੱਜ ਵਾਲੇ ਸਾਰੇ ਆਪਣੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਤੇ ਬਾਕੀ ਮੈਂ ਇੱਕ ਆਪਣਾ ਬਰਬਰੀ ਦੇ ਵਿੱਚ ਰੈਡੀ ਹੋਇਆ ਸੂਟ ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤੁਸੀਂ ਇਦਾਂ ਰੈਡੀ ਵੀ ਕਰਵਾ ਸਕਦੇ ਹੋ। ਦੇਖੋ ਜੀ, ਇਹ ਵੀ ਬਰਬਰੀ ਫੈਬਰਿਕ ਦੇ ਵਿੱਚ ਹੀ ਰਹੂਗਾ, ਥੋੜੀ ਜਿਹੀ ਇਹਦੇ ਵਿੱਚ ਸ਼ਾਈਨ ਵੀ ਹੁੰਦੀ ਹੈ ਫੈਬਰਿਕ 'ਚ। ਠੀਕ ਹੈ ਜੀ। ਇਹਦੇ ਆਪਾਂ ਜਰੀ ਨਾਲ ਨੈਕ ਤੇ ਕੰਮ ਕੀਤਾ ਹੋਇਆ, ਪੂਰਾ ਜਰੀ ਦਾ ਵਰਕ ਦਿੱਤਾ ਹੈ, ਨੈਕ ਲਾਈਨ ਦਿੱਤੀ ਆਪਾਂ ਵਰਕ ਕਰਕੇ ਇਹਦੇ ਉੱਪਰ। ਠੀਕ ਹੈ ਜੀ। ਨੈਕ ਤੇ ਕੰਮ ਆ ਗਿਆ, ਪ੍ਰਿੰਟ ਇਹਦਾ ਵੀ ਬਹੁਤ ਪਿਆਰਾ। ਘੇਰੇ ਦੇ ਉੱਪਰ ਆਪਾਂ ਕੰਮ ਨਹੀਂ ਕੀਤਾ ਜੀ, ਗੋਲਡਨ ਆਪਾਂ ਇਹਨੂੰ ਫਿਨਿਸ਼ਿੰਗ ਦੇ ਦਿੱਤੀ ਐਂਡ ਇਹਦੇ ਸਲੀਵਸ ਤੇ ਕੰਮ ਕੀਤਾ ਆਪਾਂ, ਸਲੀਵਸ ਦੇ ਉੱਪਰ ਵੀ ਪੂਰਾ ਬਾਰਡਰ ਦੇ ਦਿੱਤਾ ਆਪਾਂ ਇਦਾਂ। ਠੀਕ ਹੈ ਜੀ। ਐਂਡ ਫਿਨਿਸ਼ਿੰਗ ਦਿੱਤੀ ਹੋਈ ਹੈ। ਇਦਾਂ ਮੀਨਸ ਆਪਾਂ ਸੂਟਾਂ ਨੂੰ ਬਹੁਤ ਗ੍ਰੇਸਫੁਲ ਰੈਡੀ ਕਰ ਸਕਦੇ ਹਾਂ। ਇਹ ਇਹਦੀ ਬਾਟਮ ਹੈ ਜੀ, ਬੇਸ ਕਲਰ ਦੀ ਬਾਟਮ ਰਹੂਗੀ। ਬਾਟਮ ਤੇ ਕੰਮ ਆ ਗਿਆ ਜੀ, ਨੀਚੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਗੋਲਡਨ। ਇਹਦੀ ਸਲਵਾਰ ਆ ਗਈ, ਪਾਕਿਸਤਾਨੀ ਸਲਵਾਰ ਰੱਖੀ ਆਪਾਂ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਰੈਡੀ ਹੋਇਆ ਸੂਟ ਦਿਖਾਉਣ ਦਾ ਪਰਪਸ ਇਹ ਹੈ ਕਿ ਆਪਾਂ ਨੂੰ ਆਈਡੀਆ ਹੋ ਜਾਂਦਾ ਕਿ ਆਪਾਂ ਇਹਨਾਂ ਸੂਟਾਂ ਨੂੰ ਕਿੱਦਾਂ ਰੈਡੀ ਕਰਵਾ ਸਕਦੇ ਹਾਂ। ਇਹ ਦੁਪੱਟਾ ਜੀ, ਇਹਦੇ ਦੁਪੱਟੇ ਦੇ ਉੱਪਰ ਆਪਾਂ ਪੂਰਾ ਵਰਕ ਕੀਤਾ ਜੀ, ਕੱਟ ਵਰਕ ਦੇ ਕੇ ਬਾਰਡਰ। ਠੀਕ ਹੈ ਜੀ। ਇਦਾਂ ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਲੈ ਕੇ ਆਪਣਾ ਰੈਡੀ ਕਰਵਾ ਸਕਦੇ ਹੋ। ਇਦਾਂ ਇਹ ਪੂਰੇ ਦੁਪੱਟੇ ਦੇ ਉੱਪਰ ਆਪਾਂ ਇਦਾਂ ਵਰਕ ਦਿੱਤਾ ਹੋਇਆ ਫੋਰ ਸਾਈਡ, ਮਤਲਬ ਪਾਰਟੀ ਵੇਅਰ ਸੂਟ ਰੈਡੀ ਹੋ ਗਿਆ। ਜਿੱਦਾਂ ਸਮਰ ਦੇ ਵਿੱਚ ਆਪਾਂ ਨੂੰ ਕੋਈ ਵੀ ਫੰਕਸ਼ਨ ਆਉਂਦਾ ਤਾਂ ਆਪਾਂ ਇਹਨੂੰ ਵੀਅਰ ਕਰ ਸਕਦੇ ਹਾਂ ਤੇ ਥੋੜਾ ਯੂਨੀਕ ਜਿਹਾ ਵੀ ਹੈ ਤੇ ਥੋੜੀ ਅਲੱਗ ਜੀ ਪੈਟਰਨ ਦੇ ਵਿੱਚ ਇਹ ਆਪਣਾ ਰੈਡੀ ਹੋ ਗਿਆ। ਜਿੱਦਾਂ ਵਰਕ ਵਾਲਿਆਂ ਨੂੰ ਛੱਡ ਕੇ ਪ੍ਰਿੰਟ ਦੇ ਉੱਪਰ ਥੋੜਾ ਹਾਈਲਾਈਟ ਕਰਕੇ ਤਾਂ ਇਹ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ। ਇਹ ਆਪਣੀ ਅੱਜ ਵਾਲੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਆਪਣੀ ਕਲੈਕਸ਼ਨ ਬਹੁਤ ਜ਼ਿਆਦਾ ਵਧੀਆ ਲੱਗੀ ਹੋਊਗੀ ਤੇ ਤੁਸੀਂ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਡੀ ਕਲੈਕਸ਼ਨ ਨੂੰ ਮਤਲਬ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਐਪਰੀਸ਼ੀਏਟ ਕਰਦੇ ਹੋ। ਸਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਨੇ ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।